ਜੇਲ੍ਹ ਚੋਂ ਬਾਹਰ ਆਉਂਦਿਆਂ ਹੀ ਬਿਕਰਮ ਮਜੀਠੀਆ ਨੇ ਦਿਖਾਏ ਆਪਣੇ ਤਿੱਖੇ ਤੇਵਰ, ਸਰਕਾਰ ਉੱਤੇ ਹੱਲਾ ਬੋਲਦਿਆਂ ਮਜੀਠੀਆ ਨੇ ਕੱਸੇ ਤੰਜ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਨੂੰ ਲੈ ਕੇ ਪਿਛਲੇ ਕਰੀਬ ਸੱਤ ਮਹੀਨਿਆਂ ਤੋਂ ਨਾਭਾ ਜੇਲ੍ਹ ਵਿੱਚ ਬੰਦ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਜਿਉਂ ਹੀ ਜੇਲ੍ਹ ਤੋਂ ਬਾਹਰ ਆਇਆ ਤਾਂ ਉਸਨੇ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਮਾਨ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਇਹਨਾਂ ਦਾ ਬੱਸ ਚੱਲਦਾ ਤਾਂ ਇਹ ਮੈਨੂੰ ਕਦੇ ਵੀ ਜੇਲ੍ਹ ਤੋਂ ਬਾਹਰ ਨਹੀਂ ਆਉਣ ਦਿੰਦੇ। ਮਜੀਠੀਆ ਨੇ ਦੂਜੇ ਪਾਸੇ ਸਰਕਾਰ ਉੱਤੇ ਵਰਦਿਆਂ ਕਿਹਾ ਕਿ ਇਸ ਸਰਕਾਰ ਨੇ ਪੱਤਰਕਾਰਾਂ ਦੇ ਬੋਲਣ ਦਾ ਹੱਕ ਖੋਹ ਲਿਆ, ਜਿਹੜੇ ਕਿ ਲੋਕਾਂ ਦੀ ਆਵਾਜ਼ ਚੁੱਕਦੇ ਹਨ। ਇਸ ਤੋਂ ਇਲਾਵਾ ਮਜੀਠੀਆ ਨੇ ਦੂਸਰੀਆਂ ਸਿਆਸੀ ਪਾਰਟੀਆਂ ਦੇ ਲੀਡਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੇ ਨੇਤਾ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਣ, ਸੁਨੀਲ ਜਾਖੜ, ਸੁਖਪਾਲ ਖਹਿਰਾ ਆਦਿ ਅਨੇਕਾਂ ਨਾਮ ਦੇ, ਜਿਨ੍ਹਾਂ ਨੇ ਮੇਰੇ ਲਈ ਅਤੇ ਪੰਜਾਬ ਦੇ ਹੱਕ ਸੱਚ ਦੀ ਆਵਾਜ਼ ਚੁੱਕੀ ਹੈ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੁਸੀਂ ਦੇਖ ਰਹੇ ਹੋ News Reader Punjab ਦੀ ਇਹ ਰਿਪੋਰਟ।
ਚੱਲ ਆ ਯਾਰ, ਅੱਗੇ ਆ ਜਾਓ।
ਸਰਦਾਰ ਬਿਕਰਮ ਸਿੰਘ ਮਜੀਠੀਆ।
ਠੀਕ ਹੈ, ਠੀਕ ਹੈ, ਠੀਕ ਹੈ।
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ।
ਬਾਬਾ ਜੀ, ਬਾਹਰ ਹੋ ਜਾਓ, ਬਾਹਰ, ਉਹ ਬਾਹਰ।
ਉਹ ਪਿੱਠ ਦਾ ਨਾ ਕਰੋ ਸਾਡੇ ਵੱਲ।
ਸੋ ਨਿਹਾਲ, ਬੋਲੇ ਸੋ ਨਿਹਾਲ। ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ, ਟਾਈਗਰ ਹਲੇ ਜਿਉਂਦਾ। ਜਿਹੜੇ ਮੈਂ ਕੀ ਕਹਿਣਾ, ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਅਭੀ ਜਿੰਦਾ। ਇਹਨਾਂ ਦੇ ਕੱਢ ਦਿਓ ਭੁਲੇਖੇ। ਮੇਰੇ ਤੇ ਇੱਕ ਪਰਚਾ ਨਹੀਂ, ਦਸ ਦੇ ਦਿਓ, ਮੈਂ ਵੀ ਤਿਆਰ ਪਰ ਤਿਆਰ ਆ।